ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰਗ ਮਹੱਲਾ ਪੰਜਵਾਂ, ਅਸ਼ਟਪਦੀਆਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਸਾਈ ਪ੍ਰਤਾਪ ਤੁਹਾਰੋ ਡੀਠਾ, ਕਰਨ ਕਰਾਵਨ ਉਪਾਇ ਸਮਾਵਨ, ਸਗਲ ਛਤਰਪਤ ਬੀਠਾ। ਰਹਾਉ। ਰਾਣਾ ਰਾਉ ਰਾਜ ਭਏ ਰੰਕਾ, ਉਨ ਝੂਰੇ ਕਹਿਣ ਕਹਾਇਓ। ਹਮਰਾ ਰਾਜਨ ਸਦਾ ਸਲਾਮਤ, ਤਾ ਕੋ ਸਗਲ ਘਟਾ ਜਸ ਗਾਇਓ। ਉਪਮਾ ਸੁਨੋ ਰਾਜਨ ਕੀ ਸੰਤੋ, ਕਹਿਤ ਜੇਤ ਪਾਹੂਚਾ। ਬੇਸੁਮਾਰ ਵੱਡ ਸ਼ਾਹ ਦਾਤਾਰਾ, ਉੱਚੇ ਹੀ ਤੇ ਉੱਚਾ। ਪਵਨ ਪਰੋਇਓ ਸਗਲ ਆਕਾਰਾ, ਪਾਵਕ ਕਾਸ਼ਟ ਸੰਗੇ। ਨੀਰ ਧਰਨ ਕਰ ਰਾਖੇ, ਕਤ ਕੋਇ ਨ ਕਿਸ ਹੀ ਸੰਗੇ। ਘਟ ਘਟ ਕਥਾ ਰਾਜਨ ਕੀ ਚਾਲੈ, ਘਰ ਘਰ ਤੁਝਹਿ ਉਮਾਹਾ। ਜੀ ਜੰਤ ਸਭ ਪਾਛੈ ਕਰਿਆ, ਪ੍ਰਥਮੇ ਰਜਕ ਰਿਜਕ ਸੰਬਾਹਾ। ਜੋ ਕਿਛ ਕਰਣਾ ਸੋ ਆਪੇ ਕਰਣਾ, ਮਸਲਤ ਕਾਹੂ ਦੀਨੀ। ਅਨਕ ਜਤਨ ਕਰ ਕਰਹਿ ਦਿਖਾਏ, ਸਾਚੀ ਸਾਖੀ ਚੀਨੀ। ਹਰ ਭਗਤਾਂ ਕਰ ਰਾਖੇ ਆਪਣੇ ਦੀਨੀ ਨਾਮ ਵਡਾਈ। ਜਿਨ ਜਿਨ ਕਰੀ ਅਵਗਿਆ ਜਨ ਕੀ, ਤੇ ਤੈ ਦੀਏ ਰੁੜਾਈ। ਮੁਕਤ ਭਏ ਸਾਧ ਸੰਗਤ ਕਰ, ਤਿਨ ਕੇ ਅਵਗਨ ਸਭ ਪਰਹਰਿਆ। ਤਿਨ ਕੋ ਦੇਖ ਭਏ ਕਿਰਪਾਲਾ, ਤਿਨ ਭਵ ਸਾਗਰ ਤਰਿਆ। ਹਮ ਨਾਨੇ ਨੀਚ ਤੁਮੇ ਬਡ ਸਾਹਿਬ, ਕੁਦਰਤ ਕੌਣ ਵਿਚਾਰਾ। ਮਨ ਤਨ ਸੀਤਲ ਗੁਰ ਦਰਸ ਦੇਖੇ, ਨਾਨਕ ਨਾਮ ਆਧਾਰਾ। ਸਾਰਗ ਮਹੱਲਾ ਪੰਜਵਾਂ, ਅਸ਼ਟਪਦੀ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਗੰਮ ਅਗਾਧ ਸੁਨੋ ਜਨ ਕਥਾ, ਪਾਰਬ੍ਰਹਮ ਕੀ ਚਰਜ ਸਭਾ। ਰਹਾਉ। ਸਦਾ ਸਦਾ ਸਤਿਗੁਰ ਨਮਸਕਾਰ, ਗੁਰ ਕਿਰਪਾ ਤੇ ਗੁਣ ਗਾਏ ਅਪਾਰ। ਮਨ ਭੀਤਰ ਹੋਵੈ ਪ੍ਰਗਾਸ, ਗਿਆਨ ਅੰਜਨ ਅਗਿਆਨ ਬਿਨਾਸ। ਮਿਤ ਨਾਹੀ ਜਾ ਕਾ ਵਿਸਥਾਰ, ਸੋਭਾ ਤਾ ਕੀ ਅਪਰੰਪਾਰ। ਅਨਕ ਰੰਗ ਜਾ ਕੇ ਗਨੇ ਨ ਜਾਹੇ, ਸੋਗ ਹਰਖ ਦੋਹੂ ਮੈਂ ਨਾਹੇ। ਅਨਕ ਬ੍ਰਹਮੇ ਜਾ ਕੇ ਬੇਦ ਧੁਨ ਕਰੈ, ਅਨਕ ਮਹੇਸ਼ ਬੈਸ ਧਿਆਨ ਧਰਹਿ। ਅਨਕ ਪੁਰਖ ਅੰਸਾ ਅਵਤਾਰ, ਅਨਕ ਇੰਦਰ ਊਪੇ ਦਰਬਾਰ। ਅਨਕ ਪਵਨ ਪਾਵ ਕਰ ਨੀਰ, ਅਨਕ ਰਤਨ ਸਾਗਰ ਦਧ ਖੀਰ। ਅਨਕ ਸੂਰ ਸਸੀਅਰ ਨਖਿਆਤ, ਅਨਕ ਦੇਵੀ ਦੇਵਾ ਬਹੁ ਭਾਂਤ। ਅਨਕ ਬਸੁਧਾ ਅਨਕ ਕਾਮਧੇਨ, ਅਨਕ ਪਾਰਜਾਤ ਅਨਕ ਮੁਖ ਬੇਨ। ਅਨਕ ਅਕਾਸ ਅਨਕ ਪਤਾਲ, ਅਨਕ ਮੁਖੀ ਜਪੀਐ ਗੋਪਾਲ। ਅਨਕ ਸਾਸਤਰ ਸਿਮਰਤ ਪੁਰਾਨ, ਅਨਕ ਜੁਗਤ ਹੋਵਤ ਬਿਖਿਆਨ। ਅਨਕ ਸਰੋਤੇ ਸੁਨੈ ਨਿਧਾਨ, ਸਰਬ ਜੀ ਪੂਰਨ ਭਗਵਾਨ। ਅਨਕ ਧਰਮ ਅਨਕ ਕੁਮੇਰ, ਅਨਕ ਬਰਨ ਅਨਕ ਕਨਕ ਸੁਮੇਰ। ਅਨਕ ਸੇਖ ਨਵਤਨ ਨਾਮ ਲੇ, ਪਾਰਬ੍ਰਹਮ ਕਾ ਅੰਤ ਨ ਤੇਹ। ਅਨਕ ਪੁਰੀਆ ਅਨਿਕ ਤੈ ਖੰਡ ਅਨਿਕ ਰੂਪ ਰੰਗ ਬ੍ਰਹਮੰਡ, ਅਨਿਕ ਬਨਾ ਅਨਿਕ ਫਲ ਮੂਲ। ਆਪੈ ਹੈ ਸੂਖਮ ਆਪੈ ਅਸਥੂਲ। ਅਨਿਕ ਜੁਗਾਦਿ ਦਿਨਸਰ ਰਾਤ, ਅਨਿਕ ਪਰਲੋ ਅਨਿਕ ਉਤਪਾਤ। ਅਨਿਕ ਜੀਅ ਜਾ ਕੇ ਗ੍ਰਹਿ ਮਾਹੇ, ਰਮਤ ਰਾਮ ਪੂਰਨ ਸਭ ਠਾਏ। ਅਨਿਕ ਮਾਇਆ ਜਾ ਕੀ ਲਖੀ ਨ ਜਾਏ, ਅਨਿਕ ਕਲਾ ਖੇਲੈ ਹਰਿ ਰਾਏ। ਅਨਿਕ ਧੁਨਕ ਲਲਿਤ ਸੰਗੀਤ, ਅਨਿਕ ਗੁਪਤ ਪ੍ਰਗਟੇ ਤਹ ਚੀਤ। ਸਭ ਤੇ ਊਚ ਭਗਤ ਜਾ ਕੈ ਸੰਗ, ਆਠ ਪਹਿਰ ਗੁਣ ਗਾਵੈ ਰੰਗ। ਅਨਿਕ ਨਾਦ ਆਨੰਦ ਝੁਨਘਾਰ, ਊਆ ਰਸ ਕਾ ਅੰਤ ਕਛੰਤ ਨ ਪਾਰ। ਸਤਿ ਪੁਰਖ ਸਤਿ ਸਥਾਨ, ਊਚ ਤੇ ਊਚ ਨਿਰਮਲ ਨਿਰਬਾਨ। ਆਪਣਾ ਕੀਆ ਜਾਣੈ ਆਪ, ਆਪੇ ਘਟ ਘਟ ਰਹਿਓ ਬਿਆਪ। ਕਿਰਪਾ ਨਿਧਾਨ ਨਾਨਕ ਦਿਆਲ, ਜਿਨ ਜਪਿਆ ਨਾਨਕ ਤੇ ਭਏ ਨਿਹਾਲ। ਸਾਰੰਗ ਛੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਭ ਦੇਖੀਐ ਨਿਰਭੈ ਕਾ ਦਾਤਾ, ਘਟ ਘਟ ਪੂਰਨ ਹੈ ਲਿਵ ਪਾਤਾ। ਘਟ ਘਟ ਪੂਰਨ ਕਰ ਬਿਸਤੀਰਨ, ਜਲ ਤਰੰਗ ਜਿਉ ਰਚਨ ਕੀਆ। ਹਵ ਰਸ ਮਾਣੇ ਭੋਗ ਘਟਾਣੇ, ਆਨ ਬੀਆ ਕੋ ਨਾ ਥੀਆ। ਹਵ ਰਸ ਮਾਣੇ ਭੋਗ ਘਟਾਣੇ, ਆਨ ਨ ਬੀਆ ਕੋ ਥੀਆ। ਹਰਿ ਰੰਗੀ ਇਕ ਰੰਗੀ ਠਾਕੁਰ, ਸੰਤ ਸੰਗ ਪ੍ਰਭ ਜਾਤਾ। ਨਾਨਕ ਦਰਸ ਲੀਨਾ ਜਿਉ ਜਲ ਮੀਨਾ। ਸਭ ਦੇਖੀਐ ਨਿਰਭਉ ਕਾ ਦਾਤਾ। ਕਉਨ ਉਪਮਾ ਦੇਉ ਕਵਨ ਬਡਾਈ, ਪੂਰਨ ਪੂਰਿ ਰਹਿਓ ਸਰਬ ਠਾਈ। ਪੂਰਨ ਮਨ ਮੋਹਨ ਘਟ ਘਟ ਸੋਹਨ, ਜਬ ਖਿੰਚੈ ਤਬ ਛਾਈ। ਕਿਉ ਨਾ ਰਾਧੋ ਮਿਲ ਕਰ ਸਾਧੋ, ਘਰੀ ਮੋਹਤਕ ਬਿਲਾਈ। ਅਰਥ ਦਰਬ ਸਭ ਜੋ ਕਿਛ ਸੀਜੈ, ਅਰਥ ਦਰਬ ਸਭ ਜੋ ਕਿਛ ਦੀਸੈ, ਸੰਗ ਨਾ ਕਛੁ ਜਾਈ। ਕਹੁ ਨਾਨਕ ਹਰਿ ਹਰਿ ਅਰਾਧੋ, ਕਵਨ ਉਪਮਾ ਦੇਉ ਕਵਨ ਬਡਾਈ। ਅਰਥ ਦਰਬ ਸਭ ਜੋ ਕਿਛ ਦੀਸੈ, ਸੰਗ ਨ ਕਛੁ ਜਾਈ। ਕਹੁ ਨਾਨਕ ਹਰਿ ਹਰਿ ਅਰਾਧੋ, ਕਵਨ ਉਪਮਾ ਦੇਉ ਬਡਾਈ। ਗੁਰੂ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।